ਹਾਂਜੀ, ਕੁਛ ਐਕਸੀਡੈਂਟ ਹਾਦਸਿਆਂ ਦਾ ਅਸੀਂ ਆਪ ਵੀ ਕਾਰਨ ਬਣਦੇ ਹਾਂ। ਅਸੀਂ ਅੱਜ ਜਾ ਰਹੇ ਹਾਂ ਫਰੀਦਕੋਟ ਤੋਂ ਜੀਰਾ ਰੋਡ। ਮਾਰਨਿੰਗ ਅਸੀਂ ਫਰੀਦਕੋਟ ਆਏ ਸੀ, ਇੱਥੇ ਕੋਈ ਕੰਮ ਸੀ ਤੇ ਰਸਤੇ 'ਚ ਜਦੋਂ ਅਸੀਂ ਕਨੇਰਾਂ ਤੋਂ ਅੱਗੇ ਲੰਘੇ ਨਾ, ਜਿਹੜੇ ਆਪਣੇ ਹਾਈਵੇ ਜਾਂਦਾ, ਹਾਈਵੇ ਦੇ ਉੱਤੇ ਸਾਡੇ ਲੋਕਾਂ ਨੇ ਇੱਕ ਤਾਂ ਮੋੜ ਡਾਇਰੈਕਟਲੀ ਜਿਹੜਾ ਸੜਕਾਂ ਜਦੋਂ ਬਣੀਆਂ ਉਦੋਂ ਮੋੜ ਛੱਡੇ ਗਏ ਆ, ਉਹਨਾਂ ਮੋੜਾਂ ਤੋਂ ਲੰਘਣ ਦੀ ਬਜਾਏ ਅਸੀਂ ਬਹੁਤ ਆਪਣੇ ਆਪ ਨੂੰ ਇੰਨਾ ਕੁ ਅਸੀਂ ਕਹਿੰਦੇ ਹਾਂ ਕਿ ਸਾਡੇ ਸਮੇਂ ਦੀ ਐਡੀ ਕੁ ਵੱਡੀ ਬੱਚਤ ਹੋਣੀ ਚਾਹੀਦੀ ਆ। ਅਸੀਂ ਕਈ ਜਗ੍ਹਾ ਦੇ ਉੱਤੇ ਉਹਨਾਂ ਨੂੰ ਤੋੜ ਕੇ ਰਸਤੇ ਬਣਾਏ ਹੋਏ ਆ। ਤੇ ਆਉਂਦਿਆਂ ਆਉਂਦਿਆਂ ਸਾਡੇ ਇੱਕ ਐਕਸੀਡੈਂਟ ਹਾਦਸਾ ਵਾਪਰਿਆ, ਜਿਹੜਾ ਮੋਟਰਸਾਈਕਲ ਯਕਦਮ ਉੱਧਰੋਂ ਨਿਕਲਿਆ ਤੇ ਸੜਕ 'ਤੇ ਤੁਹਾਨੂੰ ਪਤਾ ਵੀ ਜਿਹੜਾ ਵਿਚਾਲ ਦੀ ਕ੍ਰੋਸਿੰਗ ਜਾਂਦੀ, ਉਹਦੇ ਵਿੱਚ ਬੂਟੇ ਲੱਗੇ ਹੋਏ ਨੇ ਤੇ ਉਹ ਨਹੀਂ ਕਿਸੇ ਚੀਜ਼ ਨੂੰ ਪਤਾ ਲੱਗਾ ਤਾਂ ਉਹ ਫੇਟ ਵੱਜੀ ਤੇ ਉੱਥੇ ਐਕਸੀਡੈਂਟ ਹਾਦਸਾ ਵਾਪਰ ਗਿਆ। ਸੋ ਮੈਨੂੰ ਲੱਗਦਾ ਕੁਛ ਐਕਸੀਡੈਂਟ ਆ ਜਿਹੜੇ ਮਤਲਬ ਵਹੀਕਲਾਂ ਦੀ ਤਕਨੀਕੀ ਖਰਾਬੀ ਦੇ ਕਾਰਨ ਵੀ ਹੋ ਸਕਦੇ ਆ, ਪਰ ਬਹੁਤੇ ਜ਼ਿਆਦਾ ਮੈਨੂੰ ਲੱਗਦਾ ਐਕਸੀਡੈਂਟ ਹਾਦਸੇ ਆ ਜਿਹੜੇ ਸਾਡੇ ਤੇਜ਼ੀ ਦੇ ਕਾਰਨ ਵੀ ਵਾਪਰ ਰਹੇ ਨੇ, ਸਾਡੀਆਂ ਅਣਗਹਿਲੀਆਂ ਦੇ ਕਾਰਨ ਵੀ ਵਾਪਰ ਰਹੇ ਨੇ। ਦੇਖੋ, ਹੁਣ ਜਿੱਥੇ ਰਸਤਾ ਬਣਿਆ ਤੇ ਜੇ ਅਸੀਂ ਕੋਈ ਅੱਧਾ ਕਿਲੋਮੀਟਰ ਜਾ ਕੇ ਜਾਂ ਅੱਧੇ ਕਿਲੋਮੀਟਰ ਤੋਂ ਘੱਟ ਵਾਟ ਜਾ ਕੇ ਅਸੀਂ ਅੱਗੋਂ ਕ੍ਰੋਸ ਕਰ ਲਾਂਗੇ, ਅਸੀਂ ਵਿਚਾਲਿਓਂ ਨਾ ਪੱਟੀਏ ਤੇ ਨਾ ਅਸੀਂ ਵਿਚਾਲ ਦੀ ਲੰਘੀਏ, ਤਾਂ ਮੈਨੂੰ ਲੱਗਦਾ ਇਹ ਜਿਹੜੇ ਹਾਦਸੇ ਆ ਇਹ ਵਾਪਰਨੋਂ ਬਚ ਸਕਦੇ ਆ। ਕਈ ਇਸ ਤਰ੍ਹਾਂ ਦੇ ਹਾਦਸਿਆਂ ਦੇ ਵਿੱਚ ਜਾਨਾਂ ਚਲੀਆਂ ਗਈਆਂ। ਇਹ ਤਾਂ ਅੱਖੀਂ ਡਿੱਠਾ ਹਾਲ ਆ। ਤੇ ਇੱਕ ਵਾਰ ਇੱਦਾਂ ਹੀ ਮੈਂ ਜਾ ਰਹੀ ਸੀ, ਅੰਮ੍ਰਿਤਸਰ ਸਾਈਡ ਨੂੰ ਜਾ ਰਹੀ ਸੀ ਤੇ ਮਖੂ ਤੋਂ ਉਰੇ ਮਨਸੀਆਂ ਦੇ ਕੋਲੇ ਦੋ ਪਿੰਡ ਪੈਂਦੇ ਨੇ ਤੇ ਅੱਗੇ ਥੋੜ੍ਹੀ ਦੂਰ ਤੇ ਹੀ ਕ੍ਰੋਸਿੰਗ ਸੀਗਾ, ਜਿੱਥੋਂ ਰੋਡ ਛੱਡਿਆ ਹੋਇਆ ਸੀ, ਪਿੰਡ ਨੂੰ ਰੋਡ ਜਾਣ ਵਾਸਤੇ ਇੱਕ ਕ੍ਰੋਸ ਬਣਿਆ ਹੋਇਆ ਸੀ ਜਿੱਥੋਂ ਦੀ ਗੱਡੀਆਂ ਲੰਘ ਰਹੀਆਂ ਸੀ। ਉੱਥੋਂ ਕਹਿ ਲਓ ਕਿ ਇੱਕ ਕਿੱਲਾ ਪਿਛਾਂਹ ਹਟਵਾਂ ਉਹ ਜਗ੍ਹਾ ਨੂੰ ਪੱਟਿਆ ਗਿਆ, ਪੱਟ ਕੇ ਉੱਥੋਂ ਦੀ ਕ੍ਰੋਸਿੰਗ ਖੇਤਾਂ ਵਾਲਿਆਂ ਵੱਲੋਂ ਬਣਾਈ ਗਈ। ਤੇ ਜਦੋਂ ਦੋ ਨੌਜਵਾਨ ਉਹ ਕ੍ਰੋਸਿੰਗ ਪਾਰ ਕਰਨ ਲੱਗੇ ਤਾਂ ਉਹ ਇੱਕ ਅਣਪਛਾਤੇ ਵਾਹਨ ਵੱਲੋਂ ਫੇਟ ਮਾਰੀ ਗਈ, ਜਿਹਦੇ ਵਿੱਚ ਉਹਨਾਂ ਨੌਜਵਾਨਾਂ ਦੀ ਜਾਨ ਚਲੀ ਗਈ, ਜਿਹੜੇ ਨੌਜਵਾਨ ਸ਼ਾਇਦ ਦੱਸੇ ਜਾ ਰਹੇ ਸੀ ਕਿ ਇੱਧਰ ਜਲੰਧਰ ਸਾਈਡ ਦੇ ਆ। ਆਹ ਹੁਣ ਦੇਖੋ, ਇੱਥੇ ਇੱਕ ਬਜ਼ੁਰਗ ਆ ਤੇ ਉਹ ਇੱਕ ਨਾਲੀ ਜਿਹੀ ਬਣਾ ਕੇ ਉਹਦੇ ਥਾਣੀ ਪੱਠੇ ਲੈ ਕੇ ਸਾਈਕਲ ਤੇ ਟੱਪ ਰਿਹਾ। ਤੇ ਹਾਈਵੇ ਇੰਨਾ ਫਾਸਟ ਚੀਜ਼ਾਂ ਆਉਂਦੀਆਂ ਜਾਂਦੀਆਂ ਤੇ ਜੇ ਕਿਸੇ ਚੀਜ਼ ਨੇ ਚੱਕ ਕੇ ਮਾਰਿਆ, ਬਾਅਦ 'ਚ ਕਸੂਰ ਆ ਜਿਹੜਾ ਹਮੇਸ਼ਾ ਵੱਡੇ ਵਹੀਕਲ ਵਾਲੇ ਦਾ ਨਿਕਲਦਾ। ਸੋ ਇੱਥੇ ਮੈਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦੀ ਹਾਂ ਵੀ ਭਰਾਓ, ਵਕਤ ਨਾਲੋਂ ਜ਼ਿੰਦਗੀ ਬਹੁਤ ਕੀਮਤੀ ਆ। ਜ਼ਿੰਦਗੀ ਆ ਜਿਹੜੀ ਇਹ ਵਕਤ ਨਾਲੋਂ ਬੜੀ ਕੀਮਤੀ ਆ। ਇਹ ਐਡੀ ਆਸਾਨੀ ਦੇ ਨਾਲ ਨਹੀਂ ਤੁਹਾਨੂੰ ਮਿਲ ਗਈ, ਜਿਹਨੂੰ ਐਡੀ ਆਸਾਨੀ ਦੇ ਨਾਲ ਅਜਾਈਂ ਤੁਸੀਂ ਗਵਾਉਂਦੇ ਹੋ। ਤੇ ਨਾਲ ਮੈਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੀ ਹਾਂ ਵੀ ਜਿਹੜੇ ਇਹਨਾਂ ਹਾਈਵੇ ਰੋਡਾਂ ਦੇ ਉੱਤੇ ਅਣਚਾਹੇ ਜਗ੍ਹਾ ਪੱਟ ਕੇ ਰਸਤੇ ਬਣਾਏ ਗਏ ਆ। ਇੱਕ ਤਾਂ ਜਿਹੜਾ ਸੜਕ ਮਹਿਕਮੇ ਵੱਲੋਂ ਜਿਹੜੇ ਛੱਡੇ ਗਏ ਆ, ਜਿਨ੍ਹਾਂ ਵੱਲੋਂ ਸੜਕਾਂ ਬਣਾਈਆਂ ਗਈਆਂ, ਪਿੰਡਾਂ ਦੇ ਕ੍ਰੋਸਿੰਗ ਲਈ ਬਣੇ ਹੋਏ ਆ, ਜਾਂ ਜੇ ਉਹ ਤਾਂ ਜਾਇਜ਼ ਨੇ, ਜਿਹੜੇ ਨਜਾਇਜ਼ ਆਪਣੇ ਆਪ ਪੱਟੇ ਹੋਏ ਆ, ਉੱਥੇ ਜਿਹੜੇ CCTV ਕੈਮਰੇ ਹੋਣੇ ਚਾਹੀਦੇ ਆ। ਜਿਹੜੇ ਬੰਦੇ ਉੱਥੇ ਪੱਟੇ ਆ, ਜਿਨ੍ਹਾਂ ਦੇ ਜਿਹੜੇ ਵਹੀਕਲ ਲੰਘਦੇ ਆ, ਉਹ ਵਹੀਕਲ ਆ ਜਿਹੜੇ ਉਹ ਬੈਨ ਹੋਣੇ ਚਾਹੀਦੇ ਆ। ਉਹਨਾਂ ਦੇ ਜਿਹੜੇ ਮਤਲਬ ਕਿ ਚਲਾਨ ਕੱਟੇ ਜਾਣੇ ਚਾਹੀਦੇ ਆ। ਚਲਾਨ ਸਹੀ ਚੀਜ਼ਾਂ 'ਚ ਇਹਨਾਂ ਚੀਜ਼ਾਂ ਦੇ ਕੱਟਿਆ ਕਰੋ, ਜਿਹੜੇ ਨਿਰਦੋਸ਼ਾਂ ਨੂੰ ਹੋਰਾਂ ਨੂੰ ਵੀ ਨਾਲ ਲੈ ਬਹਿੰਦੇ ਆ। ਸੋ ਇਹ ਜਿਹੇ ਲੋਕਾਂ ਦੇ ਚਲਾਨ ਕੱਟੇ ਜਾਣੇ ਚਾਹੀਦੇ ਆ। ਤੇ ਕਈ ਲੋਕਾਂ ਨੂੰ ਮੇਰੀ ਇਸ ਵੀਡੀਓ ਤੋਂ ਬੁਰਾ ਵੀ ਲੱਗੂਗਾ, ਲੱਗਦਾ ਬੇਸ਼ੱਕ ਲੱਗੀ ਜਾਵੇ, ਪਰ ਮੈਂ ਤੁਹਾਡੀ ਜਾਨ ਦੇ ਲਈ ਕਹਿ ਰਹੀ ਹਾਂ, ਤੁਹਾਡੀ ਹਿਫਾਜ਼ਤ ਦੇ ਲਈ ਕਹਿ ਰਹੀ ਹਾਂ। ਸੈਕੰਡ ਨੰਬਰ ਤੇ ਇੱਕ ਚੀਜ਼ ਅੱਜ ਆਉਂਦਿਆਂ ਹੋਰ ਵੇਖਣ ਨੂੰ ਮਿਲੀ, ਜਦੋਂ ਜੀਰੇ ਤੋਂ ਆਪਾਂ ਫਰੀਦਕੋਟ ਨੂੰ ਪਾਉਣੇ, ਇੱਕ ਆਹ ਦੇਖੋ ਬਾਈ, ਆਉਂਦਿਆਂ ਆਉਂਦਿਆਂ ਆਹ ਚੌਥਾ ਅਸੀਂ ਵੇਖ ਲਿਆ ਜਿਹੜਾ ਹਾਦਸਾਗ੍ਰਸਤ ਹੋਣੋਂ ਬਚਦੇ ਜਾ ਰਹੇ ਆ, ਤੇ ਇੱਕ ਤਾਂ ਹੋ ਹੀ ਗਿਆ ਸੀ। ਤੇ ਜਦੋਂ ਆਪਾਂ ਜੀਰੇ ਤੋਂ ਫਰੀਦਕੋਟ ਰੋਡ ਨੂੰ ਨਿਕਲਦੇ ਆ ਤੇ ਉੱਥੇ ਬੜਾ ਵਧੀਆ ਜੀਰੇ ਵਾਸੀਆਂ ਨੇ ਇੱਕ ਕੰਮ ਵਿੱਢਿਆ ਹੋਇਆ। ਮੈਨੂੰ ਨਹੀਂ ਪਤਾ ਉਹ ਕੌਣ ਲੋਕ ਨੇ, ਹੈ ਤਾਂ ਜੀਰੇ ਦੇ ਵਸਨੀਕ ਹੀ ਉਹ ਲੋਕ ਆ, ਜਿੰਨਾ ਵੀ ਕੂੜਾ ਕਰਕਟ ਆ ਬੋਰੀਆਂ ਦੇ ਵਿੱਚ ਭਰ ਕੇ ਰਕਸ਼ੇ ਵਾਲਿਆਂ ਨੂੰ ਦਿੰਦੇ ਆ 50 ਰੁਪਈਏ, ਤੇ ਉਹ ਰਕਸ਼ੇ ਵਾਲੇ ਵੀ ਐਡੇ ਲਾਇਕ ਆ ਵੀ ਉੱਥੇ ਰੋਡ ਤੇ ਹੀ ਲਾਹੀ ਜਾਂਦੇ ਆ, ਜਿਹਦੇ ਨਾਲ ਅਨੇਕਾਂ ਬਿਮਾਰੀਆਂ ਜਿਹੜੀਆਂ ਫੈਲ ਸਕਦੀਆਂ। ਗੰਦਗੀ, ਇੱਕ ਪਾਸੇ ਅਸੀਂ ਕਹਿੰਦੇ ਆ ਕਿ ਸਾਡਾ ਸ਼ਹਿਰ ਸਾਫ਼ ਸੁਥਰਾ ਹੋਣਾ ਚਾਹੀਦਾ, ਦੂਜੇ ਪਾਸੇ ਅਸੀਂ ਆਪਦੇ ਸ਼ਹਿਰ ਦੇ ਰੋਡ ਦੇ ਉੱਤੇ ਢਿੱਗਾਂ ਲਾ ਰਹੇ ਆ। ਸੋ ਇੱਥੇ ਮੈਂ MLA ਸਾਹਿਬ ਨੂੰ ਵੀ ਕਹਿੰਦੀ, MLA ਸਾਹਿਬ ਧਿਆਨ ਦੇਣ ਦੀ ਲੋੜ ਆ, ਜਿੱਥੇ ਜਗ੍ਹਾ।